ਹਾਂਜੀ।
ਮੇਰਾ ਨਾਮ ਸਤਨਾਮ ਸਿੰਘ ਆ। ਪਿੰਡ ਮੇਰਾ ਚੱਬਾ ਵਾ, ਚੜ੍ਹਦੀ ਪੱਤੀ ਆ। ਤੇ ਮੁਸ਼ਕਲ ਇਹ ਆ ਜਿਹੜੀ ਮੇਰੀ ਆਪਣਾ ਕੁੜੀ ਆ ਬਲਜੀਤ, ਉਹ ਮੇਰੇ ਕੋਲ ਥਾਂ ਸਾਰਾ ਹੀ ਲੈਣ ਡਈ ਆ, ਖੋਹਣ ਡਈ ਆ। ਥਾਂ ਮੇਰਾ ਹੈਗਾ 6 ਮਰਲੇ। 6 ਮਰਲੇ ਤੋਂ ਮੈਨੂੰ ਬਾਹਰ ਕੱਢ ਦਿੱਤਾ ਵਾ। ਮੈਂ ਵੀ ਬਾਹਰ ਲਾਂਭੇ ਰਹਿਣ ਡਿਆ ਵਾਂ।
ਵਜ੍ਹਾ ਕੀ ਕੱਢਣ ਦੀ?
ਵਜ੍ਹਾ ਇਹੋ ਹੀ ਆ, ਆਪਣਾ ਬਾਹਰ ਤੁਰੀ ਫਿਰਦੀ ਆ ਤੇ ਸਾਨੂੰ ਕੋਈ ਡੱਕੇ ਨਾ। ਤੇ ਅਸੀਂ ਡੱਕਦੇ ਹਾਂ ਤੇ ਸਾਡਾ ਆਹ ਗੱਤੋਂ ਕਦੀ ਪੁਲਿਸ ਨੂੰ ਫੜਾ ਦਿੰਦੀ, ਕਦੀ ਕਿਤੇ ਕਹਿੰਦੀ, ਕਦੀ ਕਿਤੇ ਜਾਂਦੀ। ਅੱਛਾ, ਮੇਰਾ ਨਾਂ ਹੈਗਾ ਸਤਨਾਮ ਸਿੰਘ।
ਹਾਂਜੀ, ਪਿੰਡ?
ਪਿੰਡ ਮੇਰਾ ਚੱਬਾ।
ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਨਾਲ ਜਿਹੜੀ ਕੁੜੀ ਆ ਮੇਰੀ, ਉਹਦਾ ਨਾਂ ਬਲਜੀਤ ਕੌਰ ਆ।
ਕੀ ਨਾਂ?
ਹਾਂਜੀ।
ਮੇਰਾ ਨਾਂ ਸਤਨਾਮ ਸਿੰਘ ਆ। ਪਿੰਡ ਮੇਰਾ ਚੱਬਾ ਵਾ, ਚੜ੍ਹਦੀ ਪੱਤੀ ਆ।
ਕੀ ਮਸਲਾ?
ਤੇ ਮੁਸ਼ਕਲ ਇਹ ਆ ਜਿਹੜੀ ਮੇਰੀ ਆਪਣਾ ਕੁੜੀ ਆ ਬਲਜੀਤ, ਉਹ ਮੇਰੇ ਕੋਲ ਥਾਂ ਸਾਰਾ ਹੀ ਲੈਣ ਡਈ ਆ, ਖੋਹਣ ਡਈ ਆ।
ਕਿੰਨਾ ਥਾਂ?
ਥਾਂ ਮੇਰਾ ਹੈਗਾ 6 ਮਰਲੇ। 6 ਮਰਲੇ ਤੋਂ ਮੈਨੂੰ ਬਾਹਰ ਕੱਢ ਦਿੱਤਾ ਵਾ। ਮੈਂ ਵੀ ਬਾਹਰ ਲਾਂਭੇ ਰਹਿਣ ਡਿਆ ਵਾਂ।
ਵਜ੍ਹਾ ਕੀ ਕੱਢਣ ਦੀ?
ਵਜ੍ਹਾ ਇਹੋ ਹੀ ਆ, ਆਪਣਾ ਬਾਹਰ ਤੁਰੀ ਫਿਰਦੀ ਆ ਤੇ ਸਾਨੂੰ ਕੋਈ ਡੱਕੇ ਨਾ। ਤੇ ਅਸੀਂ ਡੱਕਦੇ ਹਾਂ ਤੇ ਸਾਡਾ ਆਹ ਗੱਤੋਂ ਕਦੀ ਪੁਲਿਸ ਨੂੰ ਫੜਾ ਦਿੰਦੀ, ਕਦੀ ਕਿਤੇ ਕਹਿੰਦੀ, ਕਦੀ ਕਿਤੇ ਜਾਂਦੇ ਹਾਂ ਅਸੀਂ।
ਪਰ ਉਹ ਕਹਿੰਦੀ ਮੈਂ ਪੈਸੇ ਦਿੱਤੇ 15 ਲੱਖ ਰੁਪਏ।
ਨਹੀਂ, ਭਾਵੇਂ ਮੈਨੂੰ ਨਹੀਂ, ਕੋਈ ਰੁਪਈਆ ਨਹੀਂ ਦਿੱਤਾ।
ਥਾਂ ਤੁਹਾਡੇ ਨਾਂ ਤੇ ਆ?
ਥਾਂ ਮੇਰੇ ਨਾਂ ਤੇ ਆ।
ਤੁਸੀਂ ਲਿਖ ਕੇ ਦਿੱਤਾ ਨੂੰ ਕੁੜੀ ਨੂੰ?
ਥਾਂ ਕੁੜੀ ਨੇ ਮੇਰੇ ਨਾਲ ਝੂਠਾ ਹੀ ਆਪਣਾ ਉਹਨੇ ਲਿਖਾ ਲਿਆ, ਮੈਨੂੰ ਤਾਂ ਮੈਂ ਪੜ੍ਹਿਆ। ਉਹਨੇ ਕਿਤੇ ਆਂਦੀ ਮੈਂ ਨੌਕਰੀ ਤੇ ਲੱਗਣਾ ਤੇ ਆ ਮੈਂ ਆਪਣਾ ਅੰਗੂਠਾ ਲਾ ਦੇ ਡੈਡੀ, ਤੇ ਮੈਂ ਅੰਗੂਠਾ ਲਾ ਤਾ। ਤੇ ਮੈਨੂੰ ਕੀ ਪਤਾ ਸੀ ਆਹ ਗੱਲ ਬਣੀ ਆ।
ਕੋਈ ਪੈਸੇ ਵੀ ਦਿੱਤੇ ਬਾਅਦ ਚ ਉਹਨੇ?
ਨਾ, ਪੈਸਾ ਕੋਈ ਨਹੀਂ ਦਿੱਤਾ ਮੈਨੂੰ ਉਹਨੇ। ਮੈਨੂੰ ਆਂਦੀ 15 ਲੱਖ ਤੈਨੂੰ ਦਿੱਤਾ ਵਾ। ਝੂਠਾ ਹੀ ਆਖੀ ਜਾਂਦੀ ਆ। ਹੁਣ ਅਸੀਂ ਮੈਂ ਬਾਹਰ ਫਿਰਨ ਰਹੇ ਅਸੀਂ।
ਕਿਉਂ?
ਬਾਹਰ ਪੁਲਿਸ ਲਈ ਫਿਰਦੀ ਸਾਡੇ ਮਗਰ।
ਕੀ ਕਹਿੰਦੀ ਪੁਲਿਸ?
ਪੁਲਿਸ ਆਂਦੀ ਆਪਣਾ ਉਹਨੂੰ ਵਾੜਿਆ ਵਾ। ਚਾਬੀਆਂ ਉਹਨਾਂ ਨੂੰ ਆਪਣਾ ਦਿੱਤੀਆਂ ਪੁਲਿਸ ਵਾਲਿਆਂ ਨੂੰ। ਤਾਂ ਅਸੀਂ ਗਏ ਆਪਣਾ ਚਾਬੀਆਂ ਲੈਣ ਉਹਨਾਂ ਕੋਲ ਮਿਲਤ ਤਰਲੇ ਨਾਲ। ਉਹ ਆਂਦੇ ਨਹੀਂ, ਐ ਨਹੀਂ, ਚਾਬੀਆਂ ਕੁੜੀ ਕੋਲ ਹੀ ਆ।
ਕੀ ਕਰਦੀ ਹੈ?
ਇਹ ਨੌਕਰੀ ਕਰਦੀ ਆ।
ਕਿੱਥੇ?
ਆਪਣਾ ਸ਼ਹਿਰ ਅੰਮ੍ਰਿਤਸਰ।
ਕਾਹਦੀ?
ਡਾਕਟਰ ਆ, ਨਰਸ ਆ।
ਕੀ ਮੰਗ ਕਰਦੇ ਹੋ? ਪੁਲਿਸ ਕੋਲੋਂ ਕੀ ਮੰਗ ਕਰਦੇ ਹੋ?
ਪੁਲਿਸ ਕੋਲ ਆਨੇ ਤਾਂ ਸਾਨੂੰ ਇਹ ਨਾ ਮਾਫੀ ਦਿਓ ਤੇ ਸਾਡਾ ਥਾਂ ਦਵਾਓ ਇਹਦੇ ਕੋਲੋਂ। ਬਸ ਇਹ ਸਾਡੀ ਇਹੋ ਹੀ ਮੰਗ ਆ।
ਠੀਕ।
ਪਿੰਡ ਚੱਬਾ, ਕੁਲਵਿੰਦਰ ਸਿੰਘ ਨਾਮ ਮੇਰਾ।
ਕੀ ਮਸਲਾ ਜੀ?
ਮਸਲਾ ਇੱਦਾਂ ਵਾ ਕਿ ਜਿਹੜੀ ਸਾਡੀ ਕੁੜੀ ਆ ਵੱਡੀ ਭੈਣ ਮੇਰੀ, ਉਹਦਾ ਨਾਮ ਬਲਜੀਤ ਕੌਰ ਆ।
ਕੀ ਨਾਮ?
ਉਹ ਸਰਕਾਰੀ ਨੌਕਰੀ ਕਰਦੀ ਆ, ਜਦ ਕਿ ਉਹ ਨਰਸ ਦੀ। ਉਹਨੂੰ ਇੱਦਾਂ ਵਾ ਕਿ ਦਿਹਾੜੀ ਧੱਪੇ ਕਰਕੇ ਅਸੀਂ ਨੌਕਰੀ 'ਤੇ ਲਵਾਇਆ ਵਾ, ਕੋਰਸ ਕਰਾਇਆ ਵਾ। ਕੋਰਸ ਕਰਾ ਕੇ ਚਲੋ ਉਹਨੂੰ ਨੌਕਰੀ ਮਿਲ ਗਈ ਆ ਤੇ ਅਸੀਂ ਆਖਿਆ ਚਲੋ ਸਾਡੇ ਘਰ ਦਾ ਮਸਲਾ ਕਿਤੇ ਸੂਤਰ ਆ ਜਾਊਗਾ। ਉਹਦੇ ਵਿੱਚ ਇੱਦਾਂ ਵਾ ਕਿ ਉਹਨੇ ਮੁੱਦੇ ਚੁੱਕ ਲਏ ਆ, ਹੋਰ ਹੋਰ ਕਰਦੀ ਫਿਰਦੀ ਆ, ਮਤਲਬ ਕਿ ਲਿੰਕ ਉਹਦੇ ਬੜੇ ਗਲਤ ਆ। ਉਹਦੇ ਵਿੱਚੋਂ ਅਸੀਂ ਡੱਕਦੇ ਆ ਤੇ ਉਹ ਮਤਲਬ ਕਿ ਸਾਨੂੰ ਜਿਹੜੀ ਉਹ ਬਦਨਾਮੀ ਹੁੰਦੀ ਆ। ਤੇ ਜਿਹੜੀ ਜਗ੍ਹਾ ਵਾ ਉਹ ਵੀ ਮੇਰੇ ਡੈਡੀ ਕੋਲ ਇਹਨੇ ਨਾਂ ਕਰਵਾ ਲਈ ਆ ਧੋਖੇਧੜੀ ਦੇ ਨਾਲ। ਧੋਖੇਧੜੀ ਦੇ ਨਾਲ ਨਾਂ ਕਰਾ ਕੇ, ਅਨਪੜ੍ਹ ਹੈਗਾ ਸੀ, ਅੰਗੂਠਾ ਹੀ ਲਾਉਂਦਾ, ਮਾੜੇ ਮੋਟੇ ਸਾਈਨ ਕਰਦਾ ਵਾ। ਜਦ ਕਿ ਉਹਨੇ ਪਿੰਡ ਦੇ ਰਹਿਣ ਵਾਲੇ ਆ, ਇਹਨਾਂ ਨੂੰ ਨਹੀਂ ਪਤਾ ਇੰਨੀਆਂ ਗੱਲਾਂ ਦਾ ਵੀ ਇਹ ਕੁਝ ਵੀ ਹੋ ਸਕਦਾ, ਕਿਉਂਕਿ ਕੁੜੀ ਸਮਝ ਕੇ ਉਹਨੇ ਆਪਣੀ ਤੇ ਸਾਈਨ ਕਰਤੇ ਆ। ਇਹਨੇ ਚੁੱਕ ਕੇ ਤੇ ਜਾ ਕੇ ਤੇ ਆਪਣੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਾਂ ਨੂੰ ਕਰਾ ਕੇ ਤੇ ਸਾਨੂੰ ਦਾਬੇ ਮਾਰ ਵੱਜਦੇ ਆ। ਪੁਲਿਸ ਵਾਲੇ ਵੀ ਜਦੋਂ ਕਹਿੰਦੇ ਉਹਨੇ ਨਾਂ ਕਰਾਇਆ, ਐਂ ਕਰਾਇਆ, ਨਾ ਤਾਂ ਉਹਦੇ ਕੋਲ ਦਿਖਾਉਂਦੇ ਤੇ ਨਾ ਕੁਝ ਹੈਗਾ, ਨਾ ਸਾਨੂੰ ਪਤਾ ਲੱਗਦਾ, ਕਿਉਂਕਿ ਉਹਨੇ ਸਾਈਨ ਕਰਤੇ ਆ ਕਿਤੇ ਧੋਖੇਧੜੀ ਨਾ ਕਰਾ। ਤੇ ਇੱਦਾਂ ਵਾ ਕਿ ਉਹਨੇ ਕਹਿੰਦੀ ਆ ਕਿ ਮੈਂ 15 ਲੱਖ ਰੁਪਈਆ ਮਤਲਬ ਕਿ ਡੈਡੀ ਨੂੰ ਦੇ ਦਿੱਤਾ ਵਾ। 15 ਲੱਖ ਕੋਈ ਨਹੀਂ ਇਹਨੇ ਦਿੱਤਾ, ਇਹ ਮਤਲਬ ਕਿ ਝੂਠ ਮਾਰਦੀ ਆ ਤੇ ਕੋਈ ਗਵਾਹ ਨਹੀਂ ਹੈਗਾ ਇਹਦੇ ਵਿੱਚ ਵੀ ਜੇ 15 ਲੱਖ ਕਿਸੇ ਨੇ ਫੜਾਇਆ ਹੋਵੇ। 15 ਲੱਖ ਕੋਈ ਨਹੀਂ ਇਹਨੇ ਦਿੱਤਾ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ, ਸਾਡੇ ਨਾਲ ਜੋ ਧੋਖਾਧੜੀ ਹੋਣ ਦੀ ਆ, 15 ਲੱਖ ਕੁੜੀ ਨੇ ਸਾਡੀ ਨੇ ਕਹਿੰਦੀ ਆ, 6 ਮਰਲੇ ਜਗ੍ਹਾ ਉਹ 'ਚ ਆ, 3 ਮਰਲੇ ਇਹ 'ਚ ਮੈਂ ਰਹਿਣਾ ਵਾਂ, ਪਿਓ ਮੇਰਾ ਉੱਧਰ ਰਹਿੰਦਾ ਸੀ ਉਸ ਜਗ੍ਹਾ ਦੇ ਵਿੱਚ ਜਿਹਦੇ ਵਿੱਚ ਉਹ ਕਬਜ਼ਾ ਕਰਦੀ ਆ। ਜਦੋਂ ਆਉਂਦੀ ਆ ਉਹ ਉਹਨੂੰ ਪੈਂਦੀ ਵੀ ਆ ਤੇ ਰਹਿੰਦੀ ਇੱਦਾਂ ਬਾਹਰ ਬੂਰ ਰਹੀ ਜਾਂਦੀ, ਕਦੀ 10 ਦਿਨ 15 ਦਿਨ ਕਿਤੇ, 10 ਦਿਨ ਕਿਤੇ, ਦੂਜੇ ਤੀਜੇ ਦਿਨ ਚੌਥੇ ਦਿਨ ਆ ਕੇ ਦਾਬੇ ਛਾਬੇ ਮਾਰਦੀ ਆ। ਜਾਇਦਾਦ ਬਾਰੇ ਅਸੀਂ ਦੱਸਿਆ ਵੀ ਸਾਡੀ ਜਾਇਦਾਦ ਹੜੱਪਦੀ ਇੱਦਾਂ ਕਰਦੀ ਆ, ਉਹ ਆਂਹਦੇ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ, ਤੁਹਾਡੀ ਜਾਇਦਾਦ ਕੋਈ ਇੱਦਾਂ। ਮਤਲਬ ਕਿ ਬਜ਼ੁਰਗ ਮੇਰਾ ਡੈਡੀ, ਅਨਪੜ੍ਹਤਾ ਹੈਗੀ ਆ, ਪਿੰਡ ਮਤਲਬ ਕਿ ਸਾਡੀ ਸਾਰੀ ਗਵਾਹੀ ਭਰਦਾ ਇਸ ਚੀਜ਼ ਦੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡੀ ਜਗ੍ਹਾ ਸਾਨੂੰ ਮਿਲ ਜਾਵੇ।
ਠੀਕ। ਹਾਂ ਸਰ, ਕੀ ਮਾਮਲਾ ਹੈ ਸਤਨਾਮ ਸਿੰਘ ਦਾ?
ਪਿਓ ਧੀ ਦਾ ਜਗ੍ਹਾ ਦਾ ਰੌਲਾ ਵਾ। ਪਿਓ ਨੇ ਇਲਜ਼ਾਮ ਲਾਇਆ ਕਿ ਮੇਰਾ 6 ਮਰਲੇ ਦਾ ਪਲਾਟ ਜਿਹੜਾ ਉਹ ਮੇਰੀ ਲੜਕੀ ਨੇ ਧੋਖੇ ਨਾਲ ਕਰਾ ਲਿਆ, ਜੋ ਕਿ ਪੁਲਿਸ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ। ਉਹਨਾਂ ਦੋਵਾਂ ਨੂੰ ਹਦਾਇਤ ਕਰ ਦਿੱਤੀ ਹੈ ਵੀ ਉਹ ਆਪਣੇ ਕੋਰਟ 'ਚ ਮਸਲਾ ਜਾਣ ਜਾਂ ਮਾਲ ਮਹਿਕਮੇ ਕੋਲ ਜਾਣ। ਓਕੇ।